ਸੀਸ ਦਿੱਲੀਓਂ ਲੈ ਕੇ ਆਏ ਬਾਬਾ ਜੀ, ਸਤਿਗੁਰੂ ਨੇ ਸੀਨੇ ਦੇ ਨਾਲ ਲਾਏ ਬਾਬਾ ਜੀ। ਸੀਸ ਤੱਕ ਕੇ ਪਿਤਾ ਦਾ ਦਿਲ ਨਾ ਹਾਰਿਆ ਸਤਿਗੁਰੂ ਨੇ, ਰੰਗਰੇਟਾ ਗੁਰੂ ਕਾ ਬੇਟਾ ਕਹਿ ਸਤਕਾਰਿਆ ਸਤਿਗੁਰੂ ਨੇ। ਜੀ ਹਾਂ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਤੋਂ ਲੈ ਕੇ ਆਉਣ ਵਾਲੇ ਤੇ ਚਮਕੌਰ ਦੀ ਗੜੀ ਦੇ ਵਿੱਚ ਸਭ ਤੋਂ ਆਖਰੀਲੇ ਸ਼ਹੀਦ ਸਨ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦਾ ਅੱਜ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਜਗਬਾਣੀ ਟੀਵੀ ਦੇ ਦਰਸ਼ਕਾਂ ਨੂੰ ਬਾਬਾ ਜੀਵਨ ਸਿੰਘ ਜੀ ਦੇ ਜਨਮ ਤੋਂ ਲੈ ਕੇ ਉਹਨਾਂ ਦੇ ਸ਼ਹਾਦਤ ਦਾ ਇਤਿਹਾਸ ਦੱਸਿਆ ਜਾਵੇਗਾ, ਪਰ ਸਭ ਤੋਂ ਪਹਿਲਾਂ ਅਸੀਂ ਸ਼ਾਮਲ ਹੋਵਾਂਗੇ ਨਗਰ ਕੀਰਤਨ ਦੇ ਵਿੱਚ, ਜੋ ਉਹਨਾਂ ਦੀ ਯਾਦ ਦੇ ਵਿੱਚ ਕੱਢਿਆ ਜਾ ਰਿਹਾ ਹੈ। ਆਓ ਸਭ ਤੋਂ ਪਹਿਲਾਂ ਆਪਾਂ ਨਗਰ ਕੀਰਤਨ 'ਚ ਸ਼ਾਮਲ ਹੋ ਕੇ ਵਡਭਾਗੇ ਬਣੀਏ।
ਵਾਰੀ ਤਿੰਨ ਵਾਰੀ ਜਾਵਾਂ, ਸਦ ਬਲਿਹਾਰੇ ਰਾਮ, ਸਦ ਬਲਿਹਾਰੇ ਰਾਮ। ਵਾਰੀ ਤਿੰਨ ਵਾਰੀ ਜਾਵਾਂ, ਸਦ ਬਲਿਹਾਰੇ ਰਾਮ, ਸਦ ਬਲਿਹਾਰੇ ਰਾਮ। ਵਾਰੀ ਤਿੰਨ ਵਾਰੀ ਜਾਵਾਂ, ਸਦ ਬਲਿਹਾਰੇ ਰਾਮ, ਸਦ ਬਲਿਹਾਰੇ ਰਾਮ। ਵਾਰੀ ਤਿੰਨ ਵਾਰੀ ਜਾਵਾਂ।
ਤੇ ਹੁਣ ਗੱਲ ਕਰਦੇ ਹਾਂ ਬਾਬਾ ਜੀਵਨ ਸਿੰਘ ਜੀ ਦੇ ਜਨਮ ਦੇ ਨਾਲ ਜੁੜੇ ਇਤਿਹਾਸ ਬਾਰੇ। ਬਾਬਾ ਜੀਵਨ ਸਿੰਘ ਦਾ ਜਨਮ ਸਾਵਨ ਮਹੀਨੇ ਦੀ ਸੱਤ ਸੁਦੀ ਸੋਲਾਂ ਸੌ ਇਕਾਹਠ ਨੂੰ ਪਟਨੇ ਦੀ ਧਰਤੀ ਤੇ ਪਿਤਾ ਸਦਾਨੰਦ ਤੇ ਮਾਤਾ ਪ੍ਰੇਮੋ ਜੀ ਦੀ ਕੁੱਖੋਂ ਹੋਇਆ ਸੀ। ਆਪ ਜੀ ਦਾ ਨਾਮ ਗੁਰੂ ਤੇਗ ਬਹਾਦਰ ਸਾਹਿਬ ਨੇ ਰੱਖਿਆ ਸੀ ਭਾਈ ਜੈਤਾ ਜੀ, ਜਿਸ ਦਾ ਅਰਥ ਹੈ ਵੀਰਤਾ, ਫਤਿਹ, ਜਿੱਤ। ਵਿਸਾਖੀ ਵਾਲੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕਣ ਤੋਂ ਬਾਅਦ ਆਪ ਜੀ ਦਾ ਨਾਮ ਭਾਈ ਜੀਵਨ ਸਿੰਘ ਪੈ ਗਿਆ।
ਵਾਰੀ ਤਿੰਨ ਵਾਰੀ ਜਾਵਾਂ, ਸਦ ਬਲਿਹਾਰੇ ਰਾਮ।
ਗੁਰੂ ਖਾਲਸਾ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਬੜਾ ਹੀ ਵਡਭਾਗਾ ਦਿਨ ਅੱਜ ਮਹਿਸੂਸ ਕੀਤਾ, ਕਿਉਂਕਿ ਅੱਜ ਪਾਵਨ ਸਥਾਨ ਤੇ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਦੇ ਪਵਿੱਤਰ ਸਥਾਨਾਂ ਤੇ ਚਮਕੌਰ ਸਾਹਿਬ ਵਿਖੇ ਅੱਜ ਬਾਬਾ ਜੀਵਨ ਸਿੰਘ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸਾਲਾਨਾ ਪ੍ਰਕਾਸ਼ ਪੁਰਬ ਦੇ ਮੌਕੇ ਤੇ ਨਗਰ ਕੀਰਤਨ ਕੱਢਿਆ ਗਿਆ ਸੀ, ਜੋ ਕਿ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਤੋਂ ਆਰੰਭ ਹੋ ਕੇ ਗੁਰਦੁਆਰਾ ਸ੍ਰੀ ਰਣਜੀਤਗੜ੍ਹ ਸਾਹਿਬ, ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਹੁੰਦਿਆਂ ਹੋਇਆਂ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਉਪਰੰਤ ਤਾੜੀ ਸਾਹਿਬ ਤੋਂ ਵਾਪਿਸ ਗੁਰਦੁਆਰਾ ਸਾਹਿਬ ਸਮਾਪਤ ਹੋਇਆ।
ਬਾਬਾ ਜੀ ਦਾ ਜਨਮ ਸਾਵਨ ਮਹੀਨੇ ਦੀ ਸੁਦੀ ਸੱਤ ਸੰਨ ਸੋਲਾਂ ਸੌ ਇਕਾਹਠ ਨੂੰ ਪਟਨਾ ਸਾਹਿਬ ਵਿਖੇ ਬਾਬਾ ਜੀ ਨੇ ਅਵਤਾਰ ਧਾਰਿਆ। ਉਸੇ ਜਗ੍ਹਾ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੰਨ ਸੋਲਾਂ ਸੌ ਛਿਆਹਠ ਨੂੰ ਅਵਤਾਰ ਧਾਰਿਆ। ਦੋਨਾਂ ਹੀ ਪਰਿਵਾਰਾਂ ਦੇ ਵਿੱਚ ਅਥਾਹ ਰੌਣਕਾਂ ਤੇ ਮੁਬਾਰਕਾਂ ਵਰਸ ਰਹੀਆਂ ਸਨ। ਸਾਧ ਸੰਗਤ ਜੀ, ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਜਿਨ੍ਹਾਂ ਦਾ ਬਚਪਨ ਦਾ ਨਾਮ ਸੀ, ਅਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੋਨੋਂ ਹੀ ਬਚਪਨ ਦੇ ਮਿੱਤਰ ਸਨ। ਇਹਨਾਂ ਨੇ ਪਟਨਾ ਸਾਹਿਬ ਵਿਖੇ ਇਕੱਠਿਆਂ ਨੇ ਹੀ ਆਪਣੇ ਜ਼ਿੰਦਗੀ ਦੇ ਪਲ ਬਤੀਤ ਕੀਤੇ ਅਤੇ ਇਹਨਾਂ ਨੇ ਜੋ ਵੀ ਸ਼ਾਸਤਰ ਵਿੱਦਿਆ ਹੋਰ ਸਿਖਲਾਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਨਿਗਾਹਬਾਨੀ ਦੇ ਵਿੱਚ ਸੰਪੂਰਨਤਾ ਕੀਤੀ।
ਤੇ ਹੁਣ ਗੱਲ ਕਰਦੇ ਹਾਂ ਇਹਨਾਂ ਦੀ ਸ਼ਹਾਦਤ ਬਾਰੇ। ਚਮਕੌਰ ਦੀ ਗੜੀ ਦੇ ਵਿੱਚ ਜਦੋਂ ਗੁਰੂ ਜੀ ਦੇ ਦੋ ਵੱਡੇ ਸਾਹਿਬਜ਼ਾਦੇ ਤੇ ਸਤਾਈ ਸਿੰਘ ਸ਼ਹੀਦ ਹੋ ਗਏ ਸਨ, ਤਾਂ ਬਾਕੀ ਬਚੇ ਗਿਆਰਾਂ ਸਿੰਘਾਂ ਨੇ ਆਪਣੇ ਵਿੱਚੋਂ ਪੰਜ ਪਿਆਰੇ ਚੁਣ ਕੇ ਗੁਰੂ ਸਾਹਿਬ ਨੂੰ ਗੜੀ ਛੱਡਣ ਦਾ ਹੁਕਮ ਸੁਣਾ ਦਿੱਤਾ। ਤਾਂ ਗੁਰੂ ਸਾਹਿਬ ਨੇ ਚਮਕੌਰ ਗੜੀ ਛੱਡਣ ਤੋਂ ਪਹਿਲਾਂ ਆਪਣੇ ਬਚਪਨ ਦੇ ਸਾਥੀ ਮਿੱਤਰ ਪਿਆਰੇ ਬਾਬਾ ਜੀਵਨ ਸਿੰਘ ਜੀ ਨੂੰ ਆਪਣੀ ਜਗ੍ਹਾ ਕਲਗੀ ਤੇ ਸ਼ਸਤਰ ਬਸਤਰ ਸੌਂਪ ਕੇ ਇਸ ਬੁਰਜ ਵਿੱਚ ਬਿਠਾ ਕੇ ਆਪ ਮਾਛੀਵਾੜੇ ਦੇ ਜੰਗਲਾਂ ਨੂੰ ਚੱਲ ਪਏ। ਬਾਬਾ ਜੀਵਨ ਸਿੰਘ ਜੀ ਨੇ ਗੜੀ ਦੇ ਇਸ ਬੁਰਜ ਵਿੱਚ ਇਕੱਲਿਆਂ ਹੀ ਲਗਾਤਾਰ ਅੱਠ ਘੰਟੇ ਦਸ ਲੱਖ ਮੁਗਲ ਫੌਜ ਦੇ ਨਾਲ ਮੁਕਾਬਲਾ ਕੀਤਾ। ਗੁਰੂ ਜੀ ਵੱਲੋਂ ਬਖਸ਼ੇ ਤੀਰ ਤੇ ਦੋ ਰਫਲਾਂ ਨਾਗਣੀ ਤੇ ਭਾਗਣੀ ਚਲਾਉਂਦੇ ਹੋਏ ਅੰਤ ਸ਼ਹਾਦਤ ਦਾ ਜਾਮ ਪੀ ਗਏ ਸਨ। ਬਾਬਾ ਜੀਵਨ ਸਿੰਘ ਜੀ ਚਮਕੌਰ ਗੜੀ ਦੇ ਵਿੱਚ ਸਭ ਤੋਂ ਅਖੀਰ ਵਿੱਚ ਸ਼ਹੀਦ ਹੋਣ ਵਾਲੇ ਮਹਾਨ ਯੋਧੇ ਸਨ।
ਇਹ ਜੰਗੀ ਪੋਸ਼ਾਕਾਂ ਨੇ, ਜਿਵੇਂ ਇੱਕ ਫੌਜੀ ਦੀ ਵਰਦੀ ਹੁੰਦੀ ਹੈ, ਉਸ ਤਰ੍ਹਾਂ ਜਿਹੜੇ ਕਲਗੀਧਰ ਪਿਤਾ ਜੀ ਦੇ ਮਹਾਨ ਯੋਧੇ ਹੋਏ ਨੇ, ਸੂਰਮੇ ਹੋਏ ਨੇ, ਜਰਨੈਲ ਹੋਏ ਨੇ, ਜਿਵੇਂ ਭਾਈ ਸਾਹਿਬ ਭਾਈ ਬਾਬਾ ਜੀਵਨ ਸਿੰਘ ਜੀ ਹੋਏ ਨੇ, ਉਹਨਾਂ ਨੇ ਵੀ ਇਹ ਸ਼ਸਤਰ ਸਜਾ ਕੇ ਜੰਗ ਫਤਿਹ ਕੀਤੀ ਹੈ। ਆਪ ਜੀ ਨੇ ਥੋੜੀ ਜਿਹੀ ਜਾਣਕਾਰੀ ਦੇ ਦੇਵਾਂ ਪਿਆਰਿਓ, ਕਲਗੀਧਰ ਪਿਤਾ ਜੀ ਨੇ ਸਾਨੂੰ ਪੰਜ ਕੰਕਾਰ ਬਖਸ਼ੇ: ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ। ਪਿਆਰੇ, ਉਸ ਤੋਂ ਬਾਅਦ ਆ ਜਾਓ ਦਮਾਲਾ, ਇਹ ਬਾਬਾ ਫਤਿਹ ਸਿੰਘ ਜੀ ਦੀ ਦੇਣ ਹੈ ਮਾਲਾ। ਚੱਕਰ ਸਾਡੀ ਸੁਰੱਖਿਆ ਵਾਸਤੇ, ਜੇ ਮੇਰੇ ਸਿਰ ਤੇ ਕੋਈ ਵੀ ਵਾਰ ਕਰਦਾ, ਇਹ ਵਿਚਾਰ, ਇਹ ਜਿਹੜਾ ਚੱਕਰ ਨੇ ਦੁਸ਼ਮਣ ਦਾ ਵਾਰ ਬਚਾਉਂਦੇ ਨੇ। ਖੰਡਾ, ਖੰਡੇ ਦੇ ਵਿੱਚ ਦੋ ਕਿਰਪਾਨਾਂ ਨੇ, ਰੂਹਾਨੀ ਅਤੇ ਦੁਨਿਆਵੀ ਸੱਤਾਂ ਦੀਆਂ ਪ੍ਰਤੀਕ ਨੇ, ਮੀਰੀ ਅਤੇ ਪੀਰੀ ਦੀਆਂ, ਭਗਤੀ ਅਤੇ ਸ਼ਕਤੀ ਦੀਆਂ ਪ੍ਰਤੀਕ ਨੇ ਦੋ ਕਿਰਪਾਨਾਂ। ਖੰਡਾ ਅਗਿਆਨਤਾ ਦੀਆਂ ਭੜਾਂ, ਅਗਿਆਨਤਾ ਦੀਆਂ ਜੜ੍ਹਾਂ ਪੁੱਟਣ ਦਾ ਪ੍ਰਤੀਕ ਆ ਇਹ ਖੰਡਾ। ਖੰਡੇ ਦੇ ਵਿੱਚ ਆ ਚੱਕਰ ਸ੍ਰਿਸ਼ਟੀ ਵਿਚਾਲੇ ਕਰਮ ਵਾਰ ਦਾ ਪ੍ਰਤੀਕ ਆ। ਪਿਆਰਿਓ, ਖੰਡੇ ਦੇ ਵਿੱਚ ਡੋਰੀ ਦਮਾਲੇ ਨੂੰ ਟਾਈਟ ਕਰਨ ਵਾਸਤੇ, ਇਹਦਾ ਨਾਮ ਹੈ ਸੰਜੋ।
ਗਰਦਨ ਦੀ ਰਾਖੀ ਲਈ ਜੰਗ ਦੇ ਸਮੇਂ ਪਹਿਨਿਆ ਜਾਣ ਵਾਲਾ ਲੋਹੇ ਦਾ ਵਿਸ਼ਾਖਾ।
ਇਸ ਧਰਮ ਯੁੱਧ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦੇ ਦੋ ਪੁੱਤਰ ਗੁਲਜ਼ਾਰ ਸਿੰਘ ਤੇ ਗੁਰਦਿਆਲ ਸਿੰਘ ਤੇ ਮਾਤਾ ਪ੍ਰੇਮੋ ਜੀ ਤੇ ਧਰਮ ਪਤਨੀ ਬੀਬੀ ਰਾਜ ਕੌਰ ਜੀ ਸਰਸਾ ਦੇ ਮੈਦਾਨ ਵਿੱਚ ਲੜਦੇ ਹੋਏ ਸ਼ਹੀਦ ਹੋ ਗਏ ਤੇ ਦੋ ਵੱਡੇ ਪੁੱਤਰ ਸੁੱਖਾ ਸਿੰਘ ਤੇ ਸੇਵਾ ਸਿੰਘ ਤੇ ਸਹੁਰਾ ਭਾਈ ਸੁਜਾਨ ਸਿੰਘ ਜੀ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ ਸਨ। ਬਾਬਾ ਜੀਵਨ ਸਿੰਘ ਦੀ ਯਾਦ ਵਿੱਚ ਅੱਜ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ, ਜੋ ਵੱਖ-ਵੱਖ ਥਾਵਾਂ ਤੇ ਪੜਾਅ ਤੈਅ ਕਰਦਾ ਹੋਇਆ ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਵਿਖੇ ਆ ਕੇ ਸੰਪੰਨ ਹੋਇਆ। ਇਸ ਦੌਰਾਨ ਜਿੱਥੇ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਨੇ ਹਾਜ਼ਰੀ ਭਰੀ, ਉੱਥੇ ਹੀ ਰਾਗੀ ਢਾਡੀ ਤੇ ਕਵੀਸ਼ਰੀ ਜਥਿਆਂ ਨੇ ਗੁਰੂ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ।
ਪਿਆਰ ਦਾ ਹੜ ਵਗਦਾ, ਦਿਲਬਰ ਲੁੱਟਿਆ ਗਿਆ ਇਸ਼ਾਰਿਆਂ ਤੇ।
ਅੱਜ ਤੁਹਾਨੂੰ ਜਾਣੂ ਕਰਵਾਇਆ ਗਿਆ ਹੈ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਤੋਂ। ਹੋਰ ਧਾਰਮਿਕ ਤੇ ਵੱਡਮੁੱਲੀਆਂ ਜਾਣਕਾਰੀਆਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਸ਼੍ਰੀ ਚਮਕੌਰ ਸਾਹਿਬ ਤੋਂ ਕੈਮਰਾਮੈਨ ਸ਼ੁਭਮ ਸ਼ਰਮਾ ਦੇ ਨਾਲ ਮਨਦੀਪ ਕੌਰ ਸੰਧੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।